ਸ਼ਲੋਕ ਮਹਿਲਾ ਪੰਜਵਾਂ। ਰਾਮ ਜਪੋ ਬੜ ਭਾਗਿਓ, ਜਲ ਥਲ ਪੂਰਨ ਸੋਏ। ਹੇ ਵੱਡੇ ਭਾਗਾਂ ਵਾਲਿਓ, ਨਾਮ ਜਪਦਾ ਹੀ ਵੱਡੇ ਭਾਗਾਂ ਵਾਲਾ ਹੈ। ਨਾਮ ਜਪਣਾ ਬਹੁਤ ਔਖਾ ਹੈ। ਫਿਰ ਇਹ ਦਾਤ ਐਡੀ ਕੀਮਤੀ ਹੈ ਕਿ ਵਾਹਿਗੁਰੂ ਦਿੰਦਾ ਨਹੀਂ, ਕਿਸੇ ਨੂੰ ਦਾਤ ਨਹੀਂ ਦਿੰਦਾ। ਜੇ ਚਾਹੇ ਤੇ ਸੱਤ ਸੌ ਪੱਚੀ ਕਰੋੜ ਦਾ ਪੁੱਤਰ ਹੀ ਆ, ਦੇ ਦੇ ਦਾਤ ਸੱਤ ਸੌ ਪੱਚੀ ਕਰੋੜ ਨੂੰ, ਨਹੀਂ ਦਿੰਦਾ, ਨਹੀਂ ਨਹੀਂ ਕਹਿੰਦਾ। ਬੜੀ ਕੀਮਤੀ ਦਾਤ ਆ। ਤੋ ਵੱਡੇ ਭਾਗਾਂ ਵਾਲਿਓ, ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ, ਉਸ ਵਾਹਿਗੁਰੂ ਨੂੰ ਜਪੋ ਜੋ ਪਾਣੀ ਵਿੱਚ, ਧਰਤੀ ਤੇ ਹਰ ਥਾਂ ਮੌਜੂਦ ਹੈ। ਜਲ ਥਲ ਪੂਰਨ ਸੋਏ, ਜਿੱਥੇ ਜਾਓਗੇ ਮੌਜੂਦ ਹੈ ਉਹ। ਨਾਨਕ ਨਾਮ ਧਿਆਇਐ ਵਿਘਨ ਨਾ ਲਾਗੇ ਕੋਈ। ਹੇ ਨਾਨਕ, ਜੇ ਵਾਹਿਗੁਰੂ ਦਾ ਨਾਮ ਸਿਮਰੀਏ, ਵਾਹਿਗੁਰੂ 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 ਵਾਹਿਗੁਰੂ, ਤੇ ਕੋਈ ਰੁਕਾਵਟ ਨਹੀਂ ਪੈਂਦੀ। ਸੱਚਖੰਡ ਜਾਣ ਵਿੱਚ ਵੀ ਰੁਕਾਵਟ ਨਹੀਂ ਪੈਂਦੀ, ਕੋਈ ਕੰਮ ਕਰਨ ਵਿੱਚ ਵੀ ਰੁਕਾਵਟ। ਦੇਖੋ ਵਾਹਿਗੁਰੂ ਜੀ, ਪਿਆਰ ਨਾਲ ਗੱਲ ਸੁਣੋ। ਸਰੀਰ ਨੇ ਮਾਇਆ ਤੋਂ ਬਗੈਰ ਗੁਜ਼ਾਰਾ ਨਹੀਂ ਹੋਣਾ, ਭਾਵੇਂ ਲੱਖ ਜ਼ੋਰ ਲਾ ਲਓ। ਇਹਦਾ ਮਤਲਬ ਇਹ ਨਹੀਂ ਇਕੱਲਾ ਨਾਮ ਹੀ ਜਪਣਾ ਹੈ ਤੇ ਜੰਗਲ ਜੰਗਲਾਂ ਵਿੱਚ ਚਲੇ ਜਾਓ, ਜੇ ਨਾਮ ਹੀ ਜਪਣਾ ਤਾਂ। ਜਿਹੜੀ ਸਾਡੀ ਸਿੱਖੀ ਦੀ ਖੇਡ ਹੈ ਨਾ, ਉਹ ਕਹਿੰਦਾ ਗ੍ਰਸਤੀ ਜੀਵਨ ਵਿੱਚ ਜਪਣਾ। ਸਰੀਰ ਦੀ ਕੋਈ ਚੀਜ਼ ਦੇਖ ਲੈ, ਮਾੜਾ ਜਿਹਾ ਹਜੂਰੀਆ ਲੈਣਾ, ਮੁੱਲ ਆਉਣਾ, ਜਰਾਬ ਮੁੱਲ ਆਉਣੀ ਹੈ। ਜਿਹੜਾ ਅੰਦਰ ਵਾਹਿਗੁਰੂ ਹੈ ਉਹਨੂੰ ਕੁਛ ਵੀ ਨਹੀਂ ਚਾਹੀਦਾ। ਨਾਮ ਜਪਣ ਲੱਗਿਆ ਕੋਈ ਪੈਸਾ ਲੱਗਦਾ? ਸੁਰਤੀ ਲਾਉਣ ਲੱਗਿਆ ਪੈਸਾ ਲੱਗਦਾ? ਗੁਰਦੁਆਰੇ ਜਾਣ ਲੱਗਿਆ ਪੈਸਾ ਲੱਗਦਾ? ਬਾਣੀ ਵਿਚਾਰਨ ਲੱਗਿਆ ਪੈਸਾ ਲੱਗਦਾ? ਜੂਠੇ ਭਾਂਡੇ ਮਾਂਜਣ ਲੱਗਿਆ ਪੈਸਾ ਲੱਗਦਾ? ਚਰਨ ਧੂੜ ਲੈਣ ਲੱਗਿਆ ਪੈਸਾ ਲੱਗਦਾ? ਤੇ ਸਰੀਰ ਦੀ ਕੋਈ ਚੀਜ਼ ਤੁਸੀਂ ਬੱਚੇ ਵਾਸਤੇ ਇੱਕ ਜਰਾ ਉਹਦੇ ਪੈਸੇ। ਇਸ ਲਈ ਖਿਆਲ ਰੱਖਣਾ ਕਿ ਟਾਈਮ ਵਾਹਿਗੁਰੂ ਨੂੰ ਜ਼ਰੂਰ ਦੇਣਾ। ਵਿਘਨ ਨਾ ਲਾਗੇ ਕੋਈ। ਗ੍ਰਸਤੀ ਜੀਵਨ ਵਿੱਚ ਤੁਹਾਨੂੰ ਕੋਈ ਵਿਘਨ ਨਹੀਂ ਲੱਗੇਗਾ, ਤੁਹਾਡੇ ਸਾਰੇ ਕੰਮ ਪੂਰੇ ਹੋ ਜਾਣਗੇ। ਇਹ ਕਹਿਣ ਤੋਂ ਭਾਵ ਹੈ ਵਿਘਨ ਤੇ ਜਦ ਮੈਂ ਕੋਈ ਕੰਮ ਹੀ ਨਹੀਂ ਕਰਦਾ, ਜੰਗਲਾਂ ਵਿੱਚ ਚਲਾ ਗਿਆ ਤੇ ਮੈਨੂੰ ਕਿਹੜਾ ਵਿਘਨ ਲੱਗਣਾ? ਮੈਂ ਤਾਂ ਛੱਡ ਕੇ ਤੱਟਾਂ ਵਿੱਚ ਚਲਾ ਗਿਆ, ਪਹਾੜਾਂ ਵਿੱਚ ਚਲਾ ਗਿਆ। ਨਹੀਂ, ਇੱਥੇ ਕੰਮ ਕਾਰ ਕਰਦਿਆਂ ਤੁਹਾਨੂੰ ਕੋਈ ਵਿਘਨ ਨਹੀਂ ਲੱਗੇਗਾ। ਇਹ ਕਹਿਣ ਤੋਂ ਭਾਵ ਹੈ ਗ੍ਰਸਤੀ ਜੀਵਨ ਛੱਡ ਕੇ ਨਹੀਂ ਜਾਣਾ, ਉਹ ਨਾਲ ਨਾਲ ਹੀ ਮਾਇਆ ਵੀ ਕਮਾਉਣੀ ਹੈ, Rabb da ਨਾਮ ਵੀ ਕਮਾਉਣਾ ਹੈ। ਮਹਿਲਾ ਪੰਜਵਾਂ। ਦੋ ਸਰੀਰ ਆ ਨਾ, ਸਰੀਰ ਨਾਲ ਮਾਇਆ ਕਮਾਉਣੀ ਹੈ, ਅੰਦਰ ਗੁਰੂ ਨਾਨਕ ਨਾਲ ਨਾਮ ਜਪਣਾ, ਬਸ ਕੰਮ ਹੋ ਗਈ। ਦੇਖੋ ਮਹਿਲਾ ਪੰਜਵਾਂ, ਕੋਟ ਬਿਘਨ ਤਿਸ ਲਾਗਤੇ ਜਿਸ ਨੂੰ ਵਿਸਰੇ ਨਾਉ। ਲਓ, ਜਿਸ ਮਨਮੁਖ ਨੂੰ ਵਾਹਿਗੁਰੂ ਨਾਮ ਵਿਸਰ ਜਾਂਦਾ, ਅੰਮ੍ਰਿਤ ਹੀ ਨਹੀਂ ਛਕਦਾ, ਕੁਰਹਿਤ ਹੀ ਨਹੀਂ ਛੱਡਦਾ, ਰਹਿਤ ਹੀ ਨਹੀਂ ਰੱਖਦਾ, ਉਸ ਨੂੰ ਕਰੋੜਾਂ ਵਿਘਨ ਆ ਘੇਰਦੇ ਹਨ। ਨਾਨਕ ਅਨਦਿਨ ਬਿਲਪਤੇ ਜਿਉ ਸੁੰਜੇ ਘਰ ਕਾਉ।
ਹੇ ਨਾਨਕ, ਅਜਿਹੇ ਬੰਦੇ ਹਰ ਰੋਜ਼ ਇਉਂ ਵਿਲਕਦੇ ਹਨ ਜਿਵੇਂ ਸੁੰਝੇ ਘਰ ਕਾਂ ਲਉ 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 ਕਰਦਾ, ਇਹ ਵਿਲਕਦੇ ਹੀ ਰਹਿੰਦੇ ਹਨ। ਪੌੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਦਾਤਾਰ, ਸਭ ਦਾਤਾਂ ਦੇਣ ਵਾਲਾ ਵਾਹਿਗੁਰੂ। ਸਿਮਰ, ਸਿਮਰ ਹੁੰਦਾ ਹੈ repetition of one word again and again. Waheguru Waheguru Waheguru, Simar Waheguru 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 Waheguru. ਫਿਰ ਜੀਵਨ ਮਨੋਰਥ ਪੂਰਾ ਹੋ ਜਾਏਗਾ। ਕੀ ਹੈ ਜੀਵਨ ਮਨੋਰਥ? ਰੱਬ ਨੂੰ ਮਿਲਣਾ। ਤੁਹਾਡਾ ਜੀਵਨ ਮਨੋਰਥ ਪੂਰਾ ਹੋ ਜਾਏਗਾ, ਸਿਮਰਨ ਕਰੋ। ਸਭ ਦਾਤਾਂ ਦੇਣ ਵਾਲੇ ਵਾਹਿਗੁਰੂ ਨੂੰ ਸਿਮਰੋ ਤੇ ਤੁਹਾਡਾ ਜੀਵਨ ਮਨੋਰਥ, ਤੁਹਾਨੂੰ ਰੱਬ ਮਿਲ ਜਾਏਗਾ, ਤੁਸੀਂ ਸੱਚਖੰਡ ਚਲੇ ਜਾਓਗੇ। ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਮਨ ਵਿੱਚ ਉੱਠਦੀਆਂ ਆਸਾਂ ਤੇ ਇੱਛਾ ਪੂਰੀਆਂ ਹੋ ਜਾਂਦੀਆਂ ਹਨ ਤੇ ਦੁਨੀਆ ਵਾਲੇ ਸਾਰੇ ਝੋਰੇ ਮਿਟ ਜਾਂਦੇ ਹਨ। ਪਾਇਆ ਨਾਮ ਨਿਧਾਨ ਜਿਸ ਨੂੰ ਭਾਲਦਾ। ਦੇਖਿਆ, ਜੋ ਨਾਮ ਖਜ਼ਾਨੇ ਦੀ ਭਾਲ ਵਿੱਚ ਬੰਦਾ ਲੱਗਦਾ ਹੈ, ਜੀਵ ਲੱਗਦਾ ਹੈ, ਅੰਮ੍ਰਿਤਧਾਰੀ ਲੱਗਦਾ ਹੈ, ਉਹ ਇਸ ਨੂੰ ਪ੍ਰਾਪਤ ਅੰਦਰੋਂ ਹੀ ਹੋ ਜਾਂਦਾ ਹੈ, ਮਿਲ ਜਾਂਦਾ ਹੈ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਤੋ ਇਸ ਤਰ੍ਹਾਂ ਉਹਦਾ ਜਿਹੜਾ ਰੱਬੀ ਜੋਤ ਦਾ ਸਰੀਰ ਹੈ, ਜੀਵਾਤਮਾ ਹੈ, ਆਤਮਾ ਹੈ, ਜੀਵ ਹੈ, ਵਾਹਿਗੁਰੂ ਦੀ ਜੋਤ ਵਿੱਚ ਸੱਚਖੰਡ ਜਾ ਕੇ ਲੀਨ ਹੋ ਜਾਂਦੀ ਹੈ। ਤੋ ਮਾਇਆ ਦੀ ਖਾਤਰ ਦੌੜ ਭੱਜ ਭਟਕਣਾ ਰਹਿ ਜਾਂਦੀ, ਖਤਮ ਹੋ ਜਾਂਦੀ। ਸੂਖ ਸਹਿਜ ਆਨੰਦ ਵੁੱਠੇ ਤਿਤ ਘਰ, ਅਤੇ ਉਹਨਾਂ ਦੇ ਹਿਰਦੇ ਘਰ ਵਿੱਚ ਸੁੱਖ, ਅਡੋਲਤਾ, ਖੁਸ਼ੀ ਆ ਵਸਦੇ ਹਨ। ਸੂਖ ਸਹਿਜ ਆਨੰਦ, ਗੁੱਡ ਬੈਸਟ ਬੈਸਟ, ਡਿਗਰੀਆਂ ਵੱਧ ਤੋਂ ਵੱਧ, ਸੁੱਖ ਨਹੀਂ ਹੋਰ ਸੁੱਖ ਨਹੀਂ ਹੋਰ ਬਹੁਤ ਸੁੱਖ, ਬਹੁਤ ਸੁੱਖ, ਸੁੱਖ ਹੀ ਸੁੱਖ ਉਹਦੇ ਘਰ ਹੀ ਆ ਵਸਦੇ ਹਨ, ਉਹਦੇ ਹਿਰਦੇ ਘਰ ਵਿੱਚ ਹੀ ਆ ਵਸਦੇ ਹਨ, ਜਿਹੜਾ ਨਾਮ ਜਪਦਾ, ਜਿਹਦੀ ਜੋਤ ਮਿਲ ਗਈ ਹੈ। ਆਮਨ ਜਾਨ ਰਹੇ ਜਨਮ ਨਾ ਤਹਾਂ ਮਰ। ਉਹਨਾਂ ਦਾ ਜਨਮ ਮਰਨ ਦਾ ਗੇੜ ਹੀ ਮੁੱਕ ਜਾਂਦਾ ਹੈ, ਖਤਮ, ਉਹ ਅਬਿਨਾਸ਼ੀ। ਉੱਥੇ ਉਹਨਾਂ ਲਈ ਕੋਈ ਜਨਮ ਤੇ ਮੌਤ ਹੀ ਨਹੀਂ ਰਹਿ ਜਾਂਦੀ।
ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ। ਤੇ ਜਦੋਂ ਰੱਬ ਨਾਲ ਮਿਲਾਪ ਹੁੰਦਾ ਹੈ, ਜੀਵਾਤਮਾ ਸੱਚਖੰਡ ਚਲੀ ਜਾਂਦੀ ਹੈ, ਵਾਹਿਗੁਰੂ ਵਿੱਚ ਇੱਕ ਹੋ ਜਾਂਦੀ ਹੈ, ਤੇ ਇਹ ਅਵਸਥਾ ਇੱਕ ਐਸੀ ਹੈ ਕਿ ਸੇਵਕ ਤੇ ਮਾਲਕ ਪ੍ਰਭੂ ਇੱਕ ਰੂਪ ਨਜ਼ਰੀ ਆਉਂਦੇ ਹਨ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਉਤੋਂ ਸ਼ਕਲ ਤੋਂ ਥੋੜਾ ਪਛਾਣਨਾ, ਵੈਸੇ ਮੈਂ ਤੇ ਵਾਹਿਗੁਰੂ ਇੱਕ ਹੀ ਹਾਂ। ਜਿੰਨੀ ਤਾਕਤ ਵਾਹਿਗੁਰੂ ਚ ਉਨੀ ਤਾਕਤ ਮੇਰੇ ਚ ਹੈ, ਪਰ ਮੈਂ ਵਾਹਿਗੁਰੂ ਵਰਗਾ ਨਹੀਂ। ਸ਼ਕਲ ਮੇਰੀ ਕਬੀਰ ਹੀ ਹੈ, ਪਰ ਮੇਰੀ ਤਾਕਤ ਰਾਮ ਕਬੀਰਾ ਏਕ ਭਏ ਹੈ। ਇਹ ਕਿਹਾ ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਤੋ ਹੇ ਨਾਨਕ, ਐਸਾ ਸੇਵਕ ਸਤਿਗੁਰੂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਹਮੇਸ਼ਾ ਸਦੀਵੀ ਰਹਿਣ ਵਾਲੇ ਵਾਹਿਗੁਰੂ ਵਿੱਚ ਸੱਚਖੰਡ ਜਾ ਕੇ ਲੀਨ ਹੋ ਜਾਂਦਾ ਹੈ। ਸੱਚਖੰਡ ਜਾ ਕੇ ਲੀਨ ਹੋ ਜਾਂਦਾ ਹੈ। ਉਹ ਉਹਦੀ ਸਮਾਪਤੀ ਹੋ ਗਈ, ਵਾਰ ਦੀ ਸਮਾਪਤੀ ਹੋ ਗਈ, ਅੱਗੇ ਸ਼ੁੱਧ ਆ ਗਿਆ। ਇੱਕੀ ਪੌੜੀਆਂ ਸੀ ਤੇ ਆਪਾਂ ਅਗਲੀ ਹੁਣ ਪੌੜੀ ਕਰਦੇ ਹਾਂ, ਅਗਲੀ ਵਾਰ ਕਰਦੇ ਹਾਂ। ਕਿਹੜੀ ਵਾਰ ਆਪਾਂ ਦੇਖਦੇ ਹਾਂ ਵਾਹਿਗੁਰੂ ਜੀ।